ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ
ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਿ ਸ੍ਰੀ ਅਕਾਲ।
ਅੱਗੇ ਕਰੋ ਉੱਥੋਂ ਉਹਨਾਂ ਤੋਂ।
ਵਾਹਿਗੁਰੂ। ਸਤਨਾਮ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਇਸ ਸਮੇਂ ਅਸੀਂ ਹੁਸ਼ਿਆਰਪੁਰ ਦੇ ਪਿੰਡ ਅਬਦੁੱਲਾਪੁਰ ਦੇ ਵਿੱਚ ਮੌਜੂਦ ਹਾਂ, ਜਿਹੜਾ ਪੂਰਾ ਪਿੰਡ ਬਿਆਸ ਦਰਿਆ ਦੇ ਪਾਣੀ ਦੇ ਵਿੱਚ ਘਿਰਿਆ ਹੋਇਆ। ਪਰ ਇਸ ਸਮੇਂ ਇੱਕ ਬਹੁਤ ਭਾਵੁਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਪਿੰਡ ਦੇ ਗੁਰੂ ਘਰ ਦੇ ਵਿੱਚ ਵਿਰਾਜਮਾਨ ਨੇ, ਜਿੱਥੋਂ ਹੁਣ ਆਉਣ ਵਾਲੀ ਸਥਿਤੀ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਉੱਥੋਂ ਪਾਵਨ ਸਰੂਪ ਪੂਰੇ ਸਤਿਕਾਰ ਸਹਿਤ ਗੁਰਮਰਿਆਦਾ ਦੇ ਅਨੁਸਾਰ ਲਿਆ ਕੇ ਗੁਰਦੁਆਰਾ ਪੁਲਪੁਖਤਾ ਸਾਹਿਬ ਵਿਖੇ ਸੁਸ਼ੋਭਿਤ ਕੀਤੇ ਜਾਣਗੇ। ਤਾਂ ਐਮਐਲਏ ਟਾਂਡਾ ਜਸਵੀਰ ਸਿੰਘ ਰਾਜਾ ਗਿੱਲ ਮੌਜੂਦ ਨੇ, ਬਾਬਾ ਦੀਪ ਸਿੰਘ ਸੇਵਾ ਦਲ ਤੋਂ ਭਾਈ ਮਨਜੋਤ ਸਿੰਘ ਤਲਵੰਡੀ ਇਸ ਸਮੇਂ ਬੋਟ ਲੈ ਕੇ ਉਸ ਪਿੰਡ ਦੇ ਵੱਲ ਨੂੰ ਵਧ ਰਹੇ ਨੇ, ਜਿੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਸਰੂਪ, ਪਾਵਨ ਸਰੂਪ ਲਿਆ ਕੇ ਉਸ ਤੋਂ ਬਾਅਦ ਪੂਰੇ ਸਤਿਕਾਰ ਤੇ ਮਰਿਆਦਾ ਸਹਿਤ ਗੁਰਦੁਆਰਾ ਸ਼੍ਰੀ ਪੁਲਪੁਖਤਾ ਸਾਹਿਬ ਵਿਖੇ ਰੱਖੇ ਜਾਣਗੇ। ਤਾਂ ਪਿੰਡ ਅਬਦੁੱਲਾਪੁਰ ਜਿਹੜਾ ਹੈ, ਉਹ ਹੁਣ ਹੁਸ਼ਿਆਰਪੁਰ ਦਾ ਪਿੰਡ ਬਿਲਕੁਲ ਬਿਆਸ ਦੇ ਕੰਢੇ ਦੇ ਉੱਤੇ ਵਸਦਾ, ਜਿੱਥੇ ਲਗਾਤਾਰ ਪਾਣੀ ਜਿਹੜਾ ਹੈ ਉਹ ਵਧਣਾ ਸ਼ੁਰੂ ਹੋ ਚੁੱਕਿਆ ਹੈ। ਹਾਲਾਂਕਿ ਲੋਕਾਂ ਨੂੰ ਪ੍ਰਸ਼ਾਸਨ ਤੇ ਬਾਬਾ ਦੀਪ ਸਿੰਘ ਸੇਵਾ ਦਲ ਦੀ ਮਦਦ ਦੇ ਨਾਲ ਪਰਸੋਂ ਰੋਜ਼ ਤੋਂ ਹੀ ਲਗਾਤਾਰ ਇੱਥੋਂ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਗਿਆ ਹੈ। ਪਰ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ, ਜਿੱਥੋਂ ਹੁਣ ਇਸ ਬੇੜੀ ਦੇ ਰਾਹੀਂ ਐਮਐਲਏ ਟਾਂਡਾ ਜਸਵੀਰ ਸਿੰਘ ਰਾਜਾ ਗਿੱਲ ਔਰ ਬਾਬਾ ਦੀਪ ਸਿੰਘ ਸੇਵਾ ਦਲ ਤੋਂ ਭਾਈ ਮਨਜੋਤ ਸਿੰਘ ਤਲਵੰਡੀ ਆਪਣੀ ਟੀਮ ਦੇ ਨਾਲ ਲੈਣ ਦੇ ਵਾਸਤੇ ਜਾ ਰਹੇ ਨੇ। ਪੂਰੇ ਸਤਿਕਾਰ ਦੇ ਨਾਲ ਗੁਰੂ ਮਹਾਰਾਜ ਦੇ ਸਰੂਪ ਲਿਆਉਣ ਤੋਂ ਬਾਅਦ ਗੁਰਦੁਆਰਾ ਸ਼੍ਰੀ ਪੁਲ ਪੁਖਤਾ ਸਾਹਿਬ ਰੱਖਣਗੇ। ਅਗਲੀਆਂ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਜਲਦ ਕਰਾਂਗੇ।
ਇੱਥੇ ਦੋ ਸਰੂਪ ਹੈ ਮਹਾਰਾਜ ਦੇ। ਹੱਲੇ ਪਾਣੀ ਥੱਲੇ ਆ, ਉਹ ਮਹਾਰਾਜ ਦੇ ਸਰੂਪ ਸੇਫ ਨੇ, ਪਰ ਅਸੀਂ ਸਥਿਤੀ ਨੂੰ ਦੇਖਦੇ ਹੋਏ ਮਹਾਰਾਜ ਦੇ ਸਰੂਪ ਅਸੀਂ, ਮੇਰੇ ਨਾਲ ਭਾਈ ਮਨਜੋਤ ਸਿੰਘ ਜੀ ਹੈ, ਅਸੀਂ ਬੜੇ ਅਦਬ ਸਤਿਕਾਰ ਦੇ ਨਾਲ, ਨਾਲ ਸਾਡੇ ਸਿੰਘ ਵੀ ਆ, ਅਸੀਂ ਉਹ ਸਰੂਪਾਂ ਨੂੰ ਲਿਆ ਕੇ ਤਾਂ ਗੁਰਦੁਆਰੇ ਸ਼ੋਭਿਤ ਕਰਾਂਗੇ।
ਜੀ ਸਵੇਰੇ ਅਸੀਂ ਸੀਗੇ ਸੁਲਤਾਨਪੁਰ ਬਾਹੂ ਪਿੰਡ ਤੇ ਮੈਨੂੰ ਮੇਰੇ ਵੱਡੇ ਵੀਰ ਜਸਵੀਰ ਸਿੰਘ ਰਾਜਾ ਗਿੱਲ ਐਮਐਲਏ ਸਾਹਿਬ ਦਾ ਫੋਨ ਆਇਆ ਵੀ ਆਪਾਂ ਵੀ ਪਾਣੀ ਦਾ ਵੀ ਜਿਹੜਾ ਬਹੁਤ ਤੇਜ਼ੀ ਨਾਲ ਚੜ੍ਹ ਰਿਹਾ, ਵੀ ਆਪਾਂ ਗੁਰੂ ਸਾਹਿਬ ਜਿਹੜੇ ਉੱਥੋਂ, ਚਲੋ ਇਨਸਾਨਾਂ ਨੂੰ ਤਾਂ ਆਪਾਂ ਕਰ ਹੀ ਰਹੇ ਹਾਂ ਤੇ ਆਪਾਂ ਗੁਰੂ ਸਾਹਿਬ ਨੂੰ ਵੀ ਉੱਥੋਂ ਲਿਜਾ ਕੇ ਤਾਂ ਆਪਾਂ ਕਿਤੇ ਸੇਫ ਜਗ੍ਹਾ ਤੇ ਸੁਸ਼ੋਭਿਤ ਕਰ ਦਈਏ। ਤੇ ਹੁਣ ਅਸੀਂ ਦੋ ਮਹਾਰਾਜ ਦੇ ਗੁਰੂ ਸਾਹਿਬ ਸਰੂਪ ਆ ਤੇ ਉਹ ਸਿੰਘ ਲੈ ਕੇ ਮਰਿਆਦਾ ਦੇ ਨਾਲ ਤੇ ਹੁਣ ਲੈ ਕੇ ਆਵਾਂਗੇ। ਕਰਦੇ ਆ ਇੱਦਾਂ ਕਰੀ, ਇਹਨੂੰ ਨਾਲ ਲੈ ਲਾ ਉਹਨੂੰ ਦੂਜੇ ਨੂੰ, ਗਿਆਨੀ ਨੂੰ।
ਅੱਛਾ, ਇੱਕ ਉਹ ਪੀੜੇ ਤੇ ਕਰਤਾ, ਇੱਕ ਪੀੜੇ ਤੇ, ਇਹ ਕਿਹੜਾ ਇੱਧਰੋਂ ਕਰਕੇ ਦੋਵੇਂ ਸਰੂਪ ਉੱਪਰ ਆ ਜਾਂਦੇ ਆ। ਤੇ
ਚੁੱਪ ਜੀ।
ਦੇ ਤਾਣ ਸਰਬੀ ਧੰਨ ਧੰਨ ਜਗ ਦੀ ਜੋਤ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਹੇ ਅਕਾਲ ਪੁਰਖ ਦਾਤਿਆ, ਧੰਨ ਧੰਨ ਗੁਰੂ ਕਲਗੀਧਰ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਜੀ, ਆਪ ਜੀ ਦੇ ਸੱਚੇ ਪਾਤਸ਼ਾਹ ਜੀ ਦੇ ਓਟ ਆਸਰਾ ਲੈਂਦੇ ਹੋਏ ਸਤਿਗੁਰੂ ਜੀ, ਜੋ ਪਾਣੀ ਦਾ ਸੱਚੇ ਪਾਤਸ਼ਾਹ ਜੀ, ਉਹ ਪਾਣੀ ਦੇ ਸੰਬੰਧ ਵਿੱਚ ਸੱਚੇ ਪਾਤਸ਼ਾਹ, ਹੜ੍ਹਾਂ ਦੇ ਸੰਬੰਧ ਵਿੱਚ ਸੱਚੇ ਪਾਤਸ਼ਾਹ ਆਪ ਜੀ ਦੀ ਸੇਫਟੀ ਵਾਸਤੇ ਸਤਿਗੁਰੂ ਜੀ ਆਪ ਜੀ ਦੇ ਨਿੱਜੀ ਸਥਾਨਾਂ ਤੋਂ ਸਰੂਪ ਦੂਸਰੀ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ। ਸੱਚੇ ਪਾਤਸ਼ਾਹ, ਜਾਣ ਵਾਸਤੇ ਆਪ ਜੀ ਦੇ ਕਮਰ ਕੱਸੇ ਹੋਏ ਹਨ। ਸੱਚੇ ਪਾਤਸ਼ਾਹ ਕਿਰਪਾ ਕਰਨੀ, ਰਸਤੇ 'ਚ ਏਕ ਨਹੀਂ ਅਨੇਕ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਸੁਮੱਤ ਬਖਸ਼ਣੀ। ਸੱਚੇ ਪਾਤਸ਼ਾਹ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ। ਸਤਿਗੁਰੂ ਜੀ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਾ।
ਚੁੱਪ ਜੀ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਹਾਇ ਨੌਵਾਰ ਧਿਆਏ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ। ਐਨੂੰ ਟੇਢੀ ਕਰ ਦੋ, ਐਨੂੰ ਟੇਢੀ ਕਰ ਦੋ।
ਸਤਿਨਾਮ
ਵਾਹਿਗੁਰੂ, ਸਤਿਨਾਮ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ। ਵਾਹਿਗੁਰੂ।
ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਥੱਲੇ ਰੁਮਾਲੇ।
ਸਤਿਨਾਮ ਵਾਹਿਗੁਰੂ, ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਇਹ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਵਾਹਿਗੁਰੂ। ਸਤਿਨਾਮ।
ਬੰਦ ਹੀ ਹੋ ਗਿਆ।
ਸਿੱਧੀ ਕਰ ਲਾ। ਭਾਜੀ।
ਮੈਂ ਕਿਹਾ ਮਗਰੋਂ ਇੰਜਣ ਉੱਚਾ ਹੋਵੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ। ਸਤਿਨਾਮ। ਵਾਹਿਗੁਰੂ। ਸਤਿਨਾਮ। ਸਤਿਨਾਮ। ਵਾਹਿਗੁਰੂ। ਸਤਿਨਾਮ। ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦੇ ਵਿੱਚ ਹੀ ਗੁਰੂ ਮਹਾਰਾਜ ਜੀ ਦੇ ਸਰੂਪ ਜਿਹੜੇ ਨੇ ਉਹ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਗੁਰੂ ਘਰ ਦੇ ਵਿੱਚ ਸੁਸ਼ੋਭਿਤ ਕੀਤੇ ਜਾਣਗੇ ਅਰਦਾਸ ਕਰਨ ਤੋਂ ਉਪਰੰਤ। ਤਾਂ ਇਹ ਬੇਹੱਦ ਜਿਹੜੀਆਂ ਭਾਵੁਕ ਤਸਵੀਰਾਂ ਮੈਂ ਕਹਿ ਸਕਦਾ, ਬੇਹੱਦ ਜਿਹੜੀਆਂ ਉਹ ਤਸਵੀਰਾਂ ਨੇ ਜਿਹੜੀਆਂ ਹਰ ਇੱਕ ਦੇ ਮਨ ਨੂੰ, ਦਿਲ ਨੂੰ ਸਕੂਨ ਦਿੰਦੀਆਂ ਹੋਵੇਗੀਆਂ। ਤਾਂ ਬਾਬਾ ਦੀਪ ਸਿੰਘ ਸੇਵਾ ਦਲ ਦੇ ਵੱਲੋਂ ਵੱਡੀ ਸੇਵਾ ਜਿਹੜੀ ਹੈ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਇਹ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇਹ ਪਾਵਨ ਸਰੂਪ ਹੁਣ ਲੈ ਕੇ ਆਂਦੇ ਗਏ ਭਾਈ ਮਨਜੋਤ ਸਿੰਘ ਤਲਵੰਡੀ ਹੋਰਾਂ ਦੀ ਪੂਰੀ ਸਮੁੱਚੀ ਟੀਮ ਔਰ ਇੱਥੋਂ ਹੁਣ ਕਿਸ਼ਤੀਆਂ ਜਿਹੜੀਆਂ ਕਿਨਾਰੇ ਤੇ ਲਗਾ ਕੇ ਗੁਰੂ ਮਹਾਰਾਜ ਦੇ ਸਰੂਪ ਬੜੇ ਆਦਰ ਸਤਿਕਾਰ ਤੇ ਪਿਆਰ ਦੇ ਨਾਲ।
ਆਓ ਉਧਰੋਂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਿਆਣੇ ਚੁੱਕ ਲੈ ਗੱਡੀ।
ਪੁੱਤ ਪਰੇ ਕਰ ਲਓ ਇਹਨਾਂ ਨੂੰ।
ਹਾਂਜੀ, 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 ਮੋਟਰਸਾਈਕਲ ਹੈਗਾ। ਮੰਤਰੀ ਜੀ, ਬਹੁਤ ਮਿਹਰਬਾਨੀ ਹੈ।
ਨਹੀਂ, ਨਹੀਂ, ਚਲੋ। ਆ ਵੀ।
ਉਹ ਗਏ ਪ੍ਰਧਾਨ ਜੀ, ਜਾਗ ਲਈ ਜਾਂਦੇ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਵੇਂ ਇਹ ਸਾਰਾ ਕਾਰਜ ਹੈ? ਬੜਾ ਵੱਡਾ ਕਾਰਜ ਸੀਗਾ ਔਰ ਬੜੀ ਜ਼ਿੰਮੇਵਾਰੀ ਦੇ ਨਾਲ ਇਸ ਨੂੰ ਨਿਭਾਇਆ, ਬੜੇ ਮਾਣ ਸਤਿਕਾਰ ਦੇ ਨਾਲ।
ਬਿਲਕੁਲ ਸੁਖਵਿੰਦਰ ਵੀਰ ਜੀ, ਜਿਵੇਂ ਅਬਦੁੱਲਾਪੁਰ ਪਿੰਡ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ ਤੇ ਫਿਰ ਸਵੇਰੇ ਮੇਰੇ ਵੱਡੇ ਵੀਰ ਜਸਵੀਰ ਸਿੰਘ ਰਾਜਾ ਗਿੱਲ ਹੋਣਾਂ ਦਾ ਫੋਨ ਆਇਆ ਸੀ। ਹਾਂ। ਇਹਨਾਂ ਨੂੰ ਇਤਲਾਹ ਦਿੱਤੀ ਗਈ ਸੀਗੀ ਵੀ ਪਿੰਡ ਦੀ ਪੰਚਾਇਤ ਵੱਲੋਂ ਵੀ ਮਹਾਰਾਜ ਦੇ ਸਰੂਪ ਜਿਹੜੇ ਉੱਥੇ ਹੀ ਸੁਸ਼ੋਭਿਤ ਆ, ਬਾਕੀ ਤਾਂ ਪਿੰਡ ਨੂੰ ਤਾਂ ਤਕਰੀਬਨ ਖਾਲੀ ਕਰ ਲਿਆ ਗਿਆ, ਵੀ ਜਿਹੜੇ ਸਰੂਪ ਉੱਥੇ ਹੀ ਆ। ਤੇ ਫਿਰ ਤੇ ਅੱਜ ਪੂਰੀ ਮਰਿਆਦਾ ਦੇ ਨਾਲ, ਰਹਿਤ ਮਰਿਆਦਾ ਦੇ ਨਾਲ ਸਿੰਘ ਗਏ ਆ। ਸਿੰਘਾਂ ਨੂੰ ਨਾਲ ਲਿਜਾ ਕੇ ਤੇ ਬੋਟ ਦੇ ਵਿੱਚ ਜਿਹੜੀ ਐਨ ਵਧੀਆ ਢੰਗ ਦੇ ਨਾਲ ਕੋਈ ਮਰਿਆਦਾ ਨੂੰ ਮੱਦੇਨਜ਼ਰ ਰੱਖਦੇ ਹੋਏ ਮਹਾਰਾਜ ਦੇ ਸਰੂਪ ਨੂੰ ਲਿਆ ਕੇ ਤੇ ਬਾਕੀ ਐਮਐਲਏ ਸਾਹਿਬ ਦੱਸਣੇ ਕਿਹੜੇ ਗੁਰਦੁਆਰਾ ਸਾਹਿਬ 'ਚ ਪਹੁੰਚਾਏ ਆ, ਕਿੱਦਾਂ।
ਐਮਐਲਏ ਸਾਹਿਬ, ਬਹੁਤ ਵੱਡਾ ਕਾਰਜ ਸੀਗਾ, ਬੜੀ ਮਾਣ ਸਤਿਕਾਰ ਔਰ ਬੜੇ ਭਾਵੁਕ ਹੋ ਕੇ ਸਾਰੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ। ਕਿਵੇਂ ਹੁਣ ਅੱਗੇ ਕੀ ਪ੍ਰੋਗਰਾਮ ਹੈਗਾ ਜੀ, ਕਿੱਥੇ ਗੁਰੂ ਮਹਾਰਾਜ ਦੇ ਸਰੂਪ ਜਾ ਰਹੇ?
ਮਹਾਰਾਜ ਦੇ ਸਰੂਪ ਮਿਆਣੀ ਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਰੱਖਤੇ ਆ। ਗੱਡੀ ਲੈ ਗਈ ਆ ਪੁਲ ਪੁਖਤੇ ਵਾਲੇ ਬਾਬਾ ਜੀ ਦੀ। ਔਰ ਮੈਂ ਇਸ ਕਾਰਜ ਨੂੰ ਜਿੰਨੇ ਵੀ ਸਿੰਘਾਂ ਨੇ ਫਤਿਹ ਕਰਨੇ 'ਚ ਮਦਦ ਕੀਤੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਕਿਰਪਾ ਕਰੀ, ਇਹਨਾਂ ਨੂੰ ਹੋਰ ਬਲ ਬਖਸ਼ੇ, ਜਿਹਦੇ ਨਾਲ ਕਿਤੇ ਵੀ ਇਦਾਂ ਦੇ ਕਾਰਜ ਹੁੰਦੇ ਆ ਤਾਂ ਆਏ ਸਹਾਈ ਹੋਣ, ਕਿਉਂਕਿ ਬਹੁਤ ਵੱਡਾ ਰੋਲ ਕਮਿਊਨਿਟੀ ਦਾ ਹੁੰਦਾ ਆ। ਜਿਹੜਾ ਇਹ ਸਮਾਂ ਹੁੰਦਾ ਨਾ ਇਦਾਂ ਦਾ, ਇਹਦੇ ਵਿੱਚ ਲੜਾਈ ਝਗੜੇ, ਗੁੱਸੇ ਰਾਜੀ ਛੱਡ ਕੇ ਸਾਰਾ ਸਮਾਜ ਸਾਡਾ ਇਕੱਠਾ ਹੋ ਜਾਂਦਾ। ਪੰਜਾਬੀਆਂ 'ਚ ਇਹ ਬੜੀ ਵੱਡੀ ਸਿਫਤ ਆ, ਜਦੋਂ ਔਖਾ ਟਾਈਮ ਹੈ ਤਾਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਂਦੇ ਆ। ਤਾਂ ਜਿਨ੍ਹਾਂ ਵੀਰਾਂ ਨੇ ਵੀ ਮਹਾਰਾਜ ਦੇ ਸਰੂਪ ਲਿਆਉਣ 'ਚ ਫਿਰ ਦੁਬਾਰਾ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਮਨਜੋਤ ਜੀ ਹੋਏ, ਇਹਨਾਂ ਦੀਆਂ ਸਾਰੀਆਂ ਕਿਸ਼ਤੀਆਂ ਇਹਨਾਂ ਦੀਆਂ ਸੀਗੀਆਂ, ਨਾਲ ਸਾਡੇ ਮਿਆਣੀ ਤੋਂ ਸਿੰਘ ਸੀਗੇ ਔਰ ਇਹਨੇ ਵੀ ਬੜੀ ਸਾਡੇ ਨਾਲ ਜਦੋਜਹਿਦ ਕੀਤੀ ਹੈ। ਤਾਂ ਬਾਕੀ ਮਾਲਕ ਦਾ ਕਾਰਜ ਆਪ ਉਹ ਕਰਾਉਣ ਵਾਲਾ, ਜਿੰਨੀ ਸਾਨੂੰ ਮੱਤ ਬੁੱਧ ਬਖਸ਼ੀ ਸੀ ਮਾਲਕ ਨੇ, ਉਸ ਹਿਸਾਬ ਨਾਲ ਅਸੀਂ ਫਤਿਹ ਕਰਨੇ ਦੀ ਕਾਰਜ ਦੇ।